ਭਾਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਂਦੇ ਸੀ ਤੇ ਉੱਥੇ ਮੈਨੂੰ ਫੋਨ ਆਇਆ ਵੀ ਦਾਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਹਾ ਚੱਲ ਮੈਂ ਆਉਣਾ ਤੇ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀਏ ਆਪੋ ਆਪਣੇ ਆਪਾਂ ਜ਼ਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾਂ 15 20 ਜਣੇ ਗਏ ਹੀ ਉਹ ਤੇ ਮੈਂਗਾ ਹੀ ਘਾਟਾ ਫੋੜਾ ਕਰਾਉਣਾ ਆਪਾਂ ਚੱਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇ ਗਏ ਤੇ ਮੈਂ ਤੁਸੀ ਚੱਲ ਜੋ ਤੇ ਮੈਂ ਉਹ ਨਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮਗਰੋਂ ਮੈਂ ਇਹ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਣੇ ਆ ਤੇ αਲਫਾ ਵਾਲੇ ਸਿਲਮੀ ਵਾਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਹੋਲ ਹੀ ਗਲੀ ਨੂੰ ਹੀ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾਹ ਬਾਈ ਤੇ ਮੈਂ ਨੂੰ ਕਿਹਾ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜੇ ਹੱਥ ਮੋੜਿਆ ਬਾਦ ਉਹ ਗਲੀ ਬੰਦ ਸੀ ਸਾਨੂੰ ਨਹੀਂ ਪਤਾ ਸੀ ਗਲੀ ਬੰਦ ਗਈ ਅਸੀਂ ਉੱਥੇ ਰਹੀ ਤਾਂ ਨਹੀਂ ਲੱਗ ਕੇ ਰਹਿੰਦੇ ਨਹੀਂ ਉਹ ਗਲੀ ਬੰਦ ਸੀ ਅਸੀਂ ਅੱਗੇ ਚੱਲ ਗਏ ਅੱਗੋਂ ਗਲੀ ਬੰਦ ਪਿੱਛੋਂ ਭਾਈ 15 20 ਜਣੇ ਸੀ ਬੋਦਲਾਂ ਦਾਤਰ ਤੇ ਹੋਰ ਵੀ ਇਨਾਂ ਕੋ ਬੜਾ ਖੁਸ਼ ਹੈ ਗਈ ਬੰਦਿਆਂ ਦੀ ਕਸ਼ਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋ ਪਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਈ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਅਹੀਂ ਉੱਤੇ ਵਹੇ ਗਏ ਸਾਡੀ ਕੋਈ ਰੰਜੇ ਛੋੜਾ ਹੀ ਲੜਨ ਯਹੀਂ ਵੀ ਲੜਨ ਗਏ ਹੁੰਦੇ ਤੈin ਛੱਟਾ ਥੋੜੀ ਖਾ ਕੇ ਆਉਣੀ ਆ 15 16 ਬੰਦੇ ਨੇ ਕਰਦੇ ਹਮਰੇ ਗਏ ਤੁਸੀਂ 2 ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮਹੀਂ ਮੋਰਸਾਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ ਬੇਸਬਾਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵੇ ਤੇ ਪੰਚੀ ਭਾਜੀ ਜਦੋਂ ਭਾਜੀ ਇਹ 11 11:30 ਵੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਖੁਮਰਾ ਸਾਰਾ ਸੀਦੀ ਖੋਲਦਾ ਮੈਂ ਥੱਲੇ ਆਇਆ ਵਿੱਚ ਲਾ ਥੱਲਾ ਪੈ ਗਿਆ ਲੰਮੇ ਮੇਰੇ ਸਿਰ ਚ ਪਾਣੀ ਕੀ ਦਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਭਾਈ ਗੱਡੀ ਤੇ ਨਹੀਂ ਤੁਰ ਕੇ ਆਏ ਸਾਡੇ ਮੇਰੇ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰੋਂ ਉਹਨਾਂ ਨੇ ਘੇਰ ਲਿਆ ਸਾਨੂੰ ਤੇ ਉਹਨਾਂ ਨੇ ਉਹ ਸਾਡਾ ਭਾਈ ਮੇਰੇ ਜੇਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਕਿਆ ਤੁਹਾਨੂੰ ਮਾਲੋ ਕੀ ਲੁੱਟਖੋ ਵਾਲੇ ਬੰਦੇ ਸੀ ਲੁੱਟਖੋ ਵਾਲੇ ਇਹਦਾ ਇਹ ਇਹ ਲਗੋ ਆਈਫੋਨ ਵੀ ਗਾਇ ਹੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਰਾ ਪਰਸ ਵੀ ਨਹੀਂ ਗਾ ਜੇਬ ਚ ਕੈਮਰਾ ਕੋ ਸਿਸਰੀ ਵਗੈਰਾ ਸਾਹਮਣੇ ਆਇਆ ਉੱਥੇ ਭਾਈ ਅੱਜ ਗਏ ਹੀ ਆਪਣੇ ਛੋਟਾ ਭਰਾ ਗਿਆ ਹੀ ਉੱਥੇ ਵੇਖ ਕੇ ਨਾਲ ਮਿਲ ਜਾਵਾਂਗੇ ਹੀ ਤੇ ਸੀਸੀਟੀਵੀ ਕੈਮਰੇ ਜ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਦੇਖ ਪੈ ਪਿਛੇ ਚਾਹੂੰਗੇ ਜੇ ਉੱਥੇ ਗਿਆ ਬਣਾ ਨਹੀਂ ਗਾਇ ਹੀ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਾਨਾਂ ਨੇ ਕਾਰ ਵੀ ਸਰ ਕੱਲ ਕਹਿੰਦੇ ਸੀ ਕੱਲ ਤੁਹਾਡਾ ਵਿਆਹ ਲੈਣਾ ਵਾਂਗੇ ਅਜੇ ਤੱਕ ਵਿਆਹ ਲੈਣ ਨਹੀਂ ਆਏ ਕੀ ਮੰਗ ਨਹੀਂ ਕਰਦੇ ਭਾਜੀ ਤੁਸੀਂ ਭਾਈ ਇਹ ਤੁਹਾਡੇ ਸਾਹਮਣੇ ਸਾਡੇ ਛੱਟਾਂ ਲੱਗੀਆਂ ਨੇ ਜੀ ਨਾ ਹੀ ਕੋਈ ਗੱਲ ਕੀਤੀ ਨਾ ਬਾਤ ਕੀਤੀ ਨਾ ਅੜ ਵੀ ਰੰਜੇ ਜੀ ਪੁਰਾਣੀ ਨਜਾਇਜ਼ ਹੀ ਸਾਡੇ ਤੇ ਹੋਇਆ ਵਾ ਤੇ ਸਾਡੀ ਜਿਹੜੀ ਬੰਦੀਕਾਰ ਵੀ ਕੀਤੀ ਜਾਵੇ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹਾਂ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ ਮੋਟੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਜਨਾਵਾਂ ਅਸੀਂ ਕਰ ਲੈ ਚਲੋ ਮਾੜੀ ਮੋਟੀ ਗੱਲ ਹੀ ਬੈਸਾ ਵਸਾਈ ਹੋਈ ਅਸੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨਾਲ ਕਹਿੰਦੇ ਅੰਦਰ ਕੀ ਹੈ ਐਦਾਂ ਹੀ ਮਾੜੀ ਮੋਡੀ ਬੈਸਾ ਵਸਾਈ ਹੋ ਗਈ ਉਹ ਐਦਾਂ ਹੀ ਬੈਸਾ ਵਸਾਈ ਵਧਾ ਗਿਆ ਵਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਉਹ ਗੱਲ ਵਾਦੀ ਵਾਦੀ ਉਹ ਮੁੰਡਿਆਂ ਨੂੰ ਫੋਨ ਲਾਤਾ ਨਾ ਨੇ ਉਹ ਕਿਰਪਾਨਾ ਕਰਪੋਨਾ ਲੈ ਕੇ ਆ ਗਏ 15 20 ਜਣੇ ਕਿਰਪਾਨਾ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਨਾਂ ਕੋ ਬੜੇ ਹੈਗੇ ਸੀ ਦੇਹਾਰ ਗੱਲ ਉਹ ਹੋਈ ਭਾਈ ਸਾਡੀ ਲੁੱਟ ਖੋ ਸਾਰਾ ਸਾਡਾ ਪਰਸ ਬੁਰਸ ਲੈ ਗਏ ਚੈਨਲ ਲੈ ਗੀਆਂ ਦੇ ਬਾਕੀ ਇਨਾਂ ਨੇ ਰਿਪੋਰਟ ਲਖਾਈ ਏ ਆ ਮੇਰੇ ਚਾਚਾ ਜੀ ਦੇ ਮੁੰਡੇ ਗਏ ਕਿਉਂਕਿ ਅਸੀਂ ਤੇ ਬੇਹੋਸ਼ ਬੈਠੇ ਸੀ ਸਾਨੂੰ ਮਾਰ ਕੇ ਸੁੱਟ ਗਏ ਉਹ ਹੁਣ ਕੀ ਮੰਗਤੀ ਕਰਦੇ ਭਾਈ ਤੁਸੀਂ ਮੰਗ ਭਾਈ ਸਾਨੂੰ ਇਨਸਾਫ ਚਾਹੀਦਾ ਬਸ ਹੋਰ ਸਾਨੂੰ ਕੁਛ ਨਹੀਂ ਚਾਹੀਦਾ ਇਨਸਾਫ ਚਾਹੀਦਾ ਵਾ ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇੱਕ ਦਰੂਪੀ ਕੇ ਹਾਤੇ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾ ਉਥੇ ਹਾਤੇ ਦੇ ਅੰਦਰ ਕਿਸੇ ਨਾ ਕੇ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚ ਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦਾ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਜ਼ ਅ ਪਾਰਟ ਆਫ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਕਹਿੰਦੇ ਬਾਹਰ ਦੇ ਹੀ ਇਥੋਂ ਦੇ ਨਹੀਂ ਮਤਲਬ ਮਾਝਲ ਬਣ ਹਰਿਆਣੇ ਦੇ ਹੀ ਉਹਨਾਂ ਨਾਲ ਹਦੀਪ ਤੁੰਤੂ ਮੈਮ ਹੋਈ ਬੈਸਾ ਹੁਸਾਈ ਹੱਥੋਂ ਪਾਈ ਮੜਾ ਮਟੇ ਤੇ ਆਪਾਂ ਬਾਹਰ ਆ ਗਏ ਓ ਐਨਟੀ ਵਖਰੀ ਪਾਰਟੀ ਮਤਲਬ ਠੀਕ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਕਟੋਕੜ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਭਾਣੀ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨੇ ਵੈਸਾ ਵਸਾਈ ਹੋ ਲਾ ਪੀ ਇਹਨਾਂ ਨੇ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੋਂ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਹੈ ਹਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਹੀ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਹਾਲੇ ਤੇ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜੀ ਆ ਉਹਨਾਂ ਨੇ ਵੀਡੀਓ ਪੁਲਸ ਨੇ ਨੇ ਗਏ ਸਾਡੇ ਨਾਲ ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਤੇ ਹੁਣ ਜਾ ਗਏ ਵੇਖੋ ਕੀ ਮੰਗ ਕੀ ਕਰਦੇ ਭਾਜੀ ਮੰਗ ਭਾਈ ਆਪਾਂ ਜੋ ਵੀ ਆ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਆ